ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਦੀ ਬਰਿਆਰ ਪੁਲਿਸ ਚੌਂਕੀ ਉੱਪਰ ਗ੍ਰਨੇਡ ਹਮਲਾ ਕਰਨ ਦੀ ਇੱਕ ਪੋਸਟ ਵਾਇਰਲ ਹੁੰਦਿਆਂ ਹੀ ਜਿੱਥੇ ਪੁਲਿਸ ਨੇ ਆਪਣੀ ਮੁਸਤੈਦੀ ਵਧਾਈ, ਉੱਥੇ ਪੁਲਿਸ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਇਹ ਪੋਸਟ ਸਰਾਸਰ ਗਲਤ ਹੈ ਅਤੇ ਅਜਿਹਾ ਕੋਈ ਕੰਮ ਨਹੀਂ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਰਿਆਰ ਪੁਲਿਸ ਚੌਂਕੀ ਦੇ ਇੰਚਾਰਜ ਸਰਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਅਤੇ ਉਹਨਾਂ ਕੋਲ ਵੀ ਇਹ ਪੋਸਟ ਉੱਚ ਅਧਿਕਾਰੀਆਂ ਵੱਲੋਂ ਭੇਜੀ ਗਈ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਹਨ, ਪਰ ਅਜਿਹੀ ਕੋਈ ਗੱਲ ਨਹੀਂ ਹੋਈ। ਦਰਅਸਲ ਵਾਇਰਲ ਪੋਸਟ ਵਿੱਚ ਲਿਖਿਆ ਹੈ ਕਿ ਜੋ ਬਰਿਆਰ ਪੁਲਿਸ ਚੌਂਕੀ ਉੱਪਰ ਬੰਬ ਬਲਾਸਟ ਕੀਤਾ ਗਿਆ ਹੈ, ਉਸ ਦੀ ਜ਼ਿੰਮੇਵਾਰੀ ਨਿਸ਼ਾਨ ਜੌੜੀਆ ਤੇ ਕੁਲਬੀਰ ਸਿੱਧੂ ਲੈਂਦੇ ਹਨ, ਜਿਹੜਾ ਕਿ ਭਾਈ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਹੋਇਆ ਹੈ। ਤੁਸੀਂ ਆਪਣੀ ਵਾਹ ਲਾ ਲਈ, ਹੁਣ ਸਾਡੀ ਵਾਰੀ ਹੈ, ਕਿਉਂਕਿ ਲਗਾਤਾਰ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ, ਇਹ ਉਸ ਦਾ ਬਦਲਾ ਹੈ। ਦਰਅਸਲ ਇਹ ਪੋਸਟ ਵਾਇਰਲ ਹੁੰਦਿਆਂ ਹੀ ਜਿੱਥੇ ਪੁਲਿਸ ਵੱਲੋਂ ਮੁਸਤੈਦੀ ਵਧਾਈ ਗਈ, ਉੱਥੇ ਹੀ ਬਰਿਆਰ ਪੁਲਿਸ ਚੌਂਕੀ ਦੇ ਇੰਚਾਰਜ ਨੇ ਜਾਣਕਾਰੀ ਦਿੱਤੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। YouTube, Facebook ਅਤੇ Instagram ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਰਚ ਕਰੋ The RN News ਤੇ ਜੁੜੇ ਰਹੋ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਮੈਂ ਜਸਵਿੰਦਰ ਸਿੰਘ, ਏਐਸਆਈ, ਚੌਂਕੀ ਇੰਚਾਰਜ ਬਰਿਆਰ। ਜਿਹੜੀ ਇਹ ਸੋਸ਼ਲ ਮੀਡੀਆ ਤੇ ਚੱਲਣ ਡਈ ਹੈ ਨਾ, ਪੋਸਟ ਪਾਈ ਗਈ ਆ ਵੀ ਮਤਲਬ ਚੌਂਕੀ ਬਰਿਆਰ ਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਗਿਆ, ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਗੀ। ਇਹੋ ਜਿਹੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ ਚ ਆਈ ਆ, ਨਾ ਹੀ ਇੱਥੇ ਕੋਈ ਹੋਈ ਆ। ਸਾਨੂੰ ਜਿਹੜਾ ਚੱਲੀ ਪੋਸਟ ਤੋਂ ਪਤਾ ਲੱਗਾ ਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ। ਪੋਸਟ ਇਹ ਲਿਖਿਆ ਵੀ ਅਸੀਂ ਚੌਂਕੀ ਬਰਿਆਰ ਉੱਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਵਾ ਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋਈ ਕੁੱਟਮਾਰ ਕੀਤੀ ਉਹਦੇ ਕਰਕੇ। ਨਹੀਂ, ਇਹ ਪਤਾ ਨਹੀਂ ਕੋਈ ਅੰਮ੍ਰਿਤਸਰ ਵਾਲੇ ਉਹ ਹੋਏ ਨਾ ਜਿਹੜਾ ਕਤਲ ਮੁਕਾ ਵਾਲੇ ਸੀ, ਸੂਰੀ ਕਤਲ ਵਾਲੇ, ਉਹਦੇ ਕਰਕੇ ਆ। ਤੇ ਇੱਥੇ ਤੇ ਕੋਈ ਗੱਲਬਾਤ ਇਹੋ ਜਿਹੀ ਹੈ ਹੀ ਨਹੀਂ, 1% ਵੀ ਕੋਈ ਨਹੀਂ ਗੱਲ। ਸੀਸੀਟੀਵੀ ਸਾਰੇ ਚੈੱਕ ਕੀਤੇ ਆ, ਕੋਈ ਗੱਲਬਾਤ ਧਿਆਨ ਚ ਨਹੀਂ ਆਈ। ਉਸ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆਰ ਚੌਂਕੀ ਤੇ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ, ਪਰ ਇਹੋ ਜਿਹੀ ਜਿਹੜੀ ਆ ਕੋਈ ਗੱਲਬਾਤ ਵੀ ਨਹੀਂ ਹੈਗੀ।